ਦੋਸਤੋ, ਜ਼ਿੰਦਗੀ ਵਿੱਚ ਕਈ ਵਾਰੀ ਸਾਨੂੰ ਅਜਿਹੇ ਮੌਕੇ ਮਿਲਦੇ ਹੈ ਜਿੱਥੇ ਗੁੱਸੇ ਨਾਲ ਨਹੀਂ ਸਗੋਂ ਚੁੱਪ ਨਾਲ ਜਿੱਤ ਹੁੰਦੀ ਹੈ। ਅੱਜ ਮੈਂ ਤੁਹਾਨੂੰ ਆਪਣੀ ਇੱਕ ਅਜਿਹੀ ਘਟਨਾ ਸੁਣਾਉਣ ਜਾ ਰਿਹਾ ਹਾਂ ਜਿਹੜੀ ਮੇਰੇ ਦਿਲ ਦੇ ਉੱਤੇ ਹਮੇਸ਼ਾ ਲਈ ਛਾਪ ਛੱਡ ਗਈ। ਮੈਂ ਸੜਕ ਉੱਤੇ ਆਪਣੀ ਕਾਰ ਦੇ ਵਿੱਚ ਜਾ ਰਿਹਾ ਸੀ। ਵਨ ਵੇ ਰਸਤਾ ਸੀ ਅਤੇ ਰੋਂਗ ਸਾਈਡ ਤੋਂ ਇੱਕ ਮੋਟਰਸਾਈਕਲ ਸਵਾਰ ਵਨ ਵੇ ਦੇ ਉਲਟ ਆ ਰਿਹਾ ਸੀ। ਜ਼ੋਰ ਨਾਲ ਮੇਰੀ ਕਾਰ ਨੂੰ ਵੱਜਿਆ, ਉਹਦੀ ਫਰੰਟ ਲਾਈਟ ਟੁੱਟ ਗਈ। ਮੋਟਰਸਾਈਕਲ 'ਤੇ ਇੱਕ ਲੰਮੇ ਵਾਲਾਂ ਵਾਲਾ ਮੁੰਡਾ ਸੀ। ਉਹਦਾ ਚਿਹਰਾ ਬਿਲਕੁਲ ਲੋਫਰਾਂ ਵਰਗਾ ਲੱਗ ਰਿਹਾ ਸੀ। ਮੇਰੀ ਚੁੱਪ ਵੇਖ ਕੇ ਉਹ ਮੇਰੇ 'ਤੇ ਹਾਵੀ ਹੋ ਗਿਆ। ਉਹਨੇ ਬਾਈਕ ਮੇਰੀ ਕਾਰ ਦੇ ਸਾਹਮਣੇ ਰੋਕੀ ਅਤੇ ਆ ਕੇ ਬੋਲਿਆ, "ਤੁਸੀਂ ਅੰਨ੍ਹੇ ਤਾਂ ਨਹੀਂ?" ਮੈਂ ਚੁੱਪ ਰਿਹਾ। ਉਹਨੇ ਗਾਲ੍ਹ ਕੱਢੀ, ਮੈਂ ਫਿਰ ਵੀ ਕੁਝ ਨਾ ਕਿਹਾ। ਉਹਨੇ ਕਾਰ ਨੂੰ ਦੋ ਚਾਰ ਲੱਤਾਂ ਮਾਰੀਆਂ, ਮੈਂ ਫਿਰ ਵੀ ਸ਼ਾਂਤ ਰਿਹਾ। ਅਖੀਰਕਾਰ ਉਹਨੇ ਸ਼ੀਸ਼ੇ ਵਿੱਚੋਂ ਹੱਥ ਵਾੜ ਕੇ ਮੇਰਾ ਗਲਮਾ ਫੜ ਲਿਆ ਅਤੇ ਦੋ ਚਾਰ ਜ਼ੋਰ ਦੀ ਥੱਪੜ ਮਾਰੇ। ਪਰ ਦੋਸਤੋ, ਮੇਰੇ ਅੰਦਰ ਉਸ ਵੇਲੇ ਕੋਈ ਅਜੀਬ ਸ਼ਾਂਤੀ ਸੀ। ਨਾ ਗੁੱਸਾ, ਨਾ ਵਿਰੋਧ। ਮੈਂ ਆਪਣਾ ਗਿਰੇਬਾਨ ਛਡਾਉਣ ਵਿੱਚ ਹੱਥ ਨਹੀਂ ਚੁੱਕਿਆ। ਸ਼ਾਇਦ ਮੇਰੀ ਚੁੱਪ ਉਹਨੂੰ ਹੈਰਾਨ ਕਰ ਗਈ। ਉਹ ਰੁਕ ਗਿਆ, ਮੇਰੀਆਂ ਅੱਖਾਂ ਵਿੱਚ ਵੇਖਿਆ ਅਤੇ ਅਚਾਨਕ ਬੋਲਿਆ, "ਮੈਨੂੰ ਮਾਫ਼ ਕਰ ਦਿਓ, ਗਲਤੀ ਮੇਰੀ ਸੀ।" ਉਸ ਵੇਲੇ ਮੈਨੂੰ ਸਮਝ ਆਇਆ, ਕਈ ਵਾਰ ਸਾਡੀ ਚੁੱਪ ਕਿਸੇ ਦੇ ਅੰਦਰਲੇ ਰਾਖਸ਼ ਨੂੰ ਵੀ ਸ਼ਾਂਤ ਕਰ ਸਕਦੀ ਹੈ। ਦੋਸਤੋ, ਇਹ ਘਟਨਾ ਮੈਨੂੰ ਸਿਖਾ ਗਈ ਕਿ ਹਰ ਜੰਗ ਗੁੱਸੇ ਨਾਲ ਨਹੀਂ ਜਿੱਤੀ ਜਾਂਦੀ। ਕਈ ਵਾਰੀ ਚੁੱਪ, ਸਬਰ ਅਤੇ ਸ਼ਾਂਤੀ ਹੀ ਸਭ ਤੋਂ ਵੱਡਾ ਹਥਿਆਰ ਹੁੰਦਾ ਹੈ। ਇਸ ਲਈ ਅਗਲੀ ਵਾਰੀ ਜਦੋਂ ਵੀ ਕੋਈ ਤੁਹਾਡੇ ਨਾਲ ਬੁਰਾ ਵਤੀਰਾ ਕਰੇ, ਯਾਦ ਰੱਖਣਾ, ਗੁੱਸੇ ਨਾਲ ਜਵਾਬ ਨਹੀਂ, ਸਬਰ ਨਾਲ ਜਵਾਬ ਦਿਓ। ਮਿਲਦੇ ਹਾਂ ਅਗਲੀ ਕਹਾਣੀ ਨਾਲ। ਬਹੁਤ ਸਾਰਾ ਪਿਆਰ ਅਤੇ ਧੰਨਵਾਦ।